2-2 ਹਜ਼ਾਰ ਦੇ ਕੇ ਉਹਨਾਂ ਦੇ ਮੂੰਹ ਬੰਦ ਕਰੇ ਗਏ ਨੇ, ਤਾਂ ਸਾਡੇ ਖਿਲਾਫ ਭੜਕਾਇਆ ਜਾ ਰਿਹਾ ਉਹਨਾਂ ਨੂੰ।
ਨਾਲ ਖੜੇ ਨੇਗੇ ਉਹ ਬੰਦੇ ਵਿਕਿਆਊ ਨੇਗੇ, ਵਿਕੇ ਨੇਗੇ, ਪਰ ਅਸੀਂ ਨਹੀਂ ਵਿਕਣਾ ਹੈਗਾ।
ਸੱਤ ਬੰਦੇ ਨੇ ਜੀ ਜਿਹੜੇ ਵਿਕੇ ਨੇ, ਉਹ ਸਾਰਿਆਂ ਨੂੰ ਮਗਰ ਲਾਈ ਫਿਰਦੇ ਨੇ।
ਜੂਨੀਅਰ ਦਾ ਪੈਸਾ ਖਾ ਕੇ, ਹੁਣ ਪੈਸਾ ਖਾ ਕੇ ਅੱਜ ਉਹ ਕੰਪਨੀ ਦੇ ਬਣੀ ਬੈਠੇ ਨੇਗੇ।
ਉਹ ਕੀ ਕਹਿਣਾ ਚਾਹੁੰਦਾ ਗਾ?
ਜਿਹੜੀ ਯੂਨੀਅਨ ਦਾ।
ਉਹਦਾ ਫੰਡ ਖਾ ਚੁੱਕਿਆ ਜੀ ਉਹ।
ਗੱਲਬਾਤ ਕਰਦੇ ਹਾਂ, ਭਾਫ ਆਈ ਆ ਉੱਡਦੀ ਉੱਡਦੀ ਵੀ ਦਿਨ ਰਾਤ ਦਾ ਧਰਨਾ ਲਾਉਣਗੇ। ਸ਼ਰਾਬ ਫੈਕਟਰੀ ਛਾਜਲੀ ਦੇ ਕਹਿੰਦੇ ਵੀ ਦਿਨ ਰਾਤ ਦੀ ਧਰਨਾ ਕਰਤਾ।
ਮਾਲਕ ਕਾਨੂੰਨ ਲਾਗੂ ਕਰਨ ਨੂੰ ਤਿਆਰ ਨਹੀਂ।
ਤਿਆਰ ਨਹੀਂ?
ਕਹਿੰਦੇ ਅਸੀਂ 7000 ਬੋਨਸ ਹੀ ਦੇਣਾ ਹੈ, 833 ਨਹੀਂ ਦੇਣਾ ਕਾਨੂੰਨ ਮੁਤਾਬਕ। ਮਾਲਕ ਕਹਿੰਦੇ ਆ ਕਿ ਅਸੀਂ ਮਿਨੀਮਮ ਵੇਜ ਵੀ ਨਹੀਂ ਦੇਣੀ ਤੇ ਦੇਵਾਂਗੇ, ਪਰਖ ਕੇ ਦੇਵਾਂਗੇ ਤੇ ਅਸੀਂ ਕੈਟਾਗਰੀ ਵਾਈਜ਼ ਤੇ ਵੀ ਪਹਿਲਾਂ ਕੰਮ ਦੇਖਾਂਗੇ। ਹੁਣ ਤੱਕ 13 ਸਾਲ 'ਚ ਉਹਨਾਂ ਨੇ ਕੰਮ ਨਹੀਂ ਦੇਖਿਆ। ਜਿਹੜੀ ਯੂਨੀਅਨ ਹੈ ਰੌਕ ਐਂਡ ਸਟ੍ਰੋਮ, ਮਤਲਬ ਡਿਸਟਿਲਰੀ ਵਰਕਰ ਯੂਨੀਅਨ ਏਟਕ ਨੇ ਫੈਸਲਾ ਕੀਤਾ ਹੈ ਕਿ ਉਹ ਇੱਥੇ ਰੈਗੂਲਰ ਧਰਨਾ ਦੇ।
ਦਿਨ ਰਾਤ ਦਾ?
ਦਿਨ ਰਾਤ।
ਕਿਉਂ ਬਾਈ ਜੀ?
ਹਾਂਜੀ, ਹਾਂਜੀ ਬਾਈ, ਦਿਨ ਰਾਤ ਦਾ ਧਰਨਾ ਦੇ। ਦਿਨ ਰਾਤ ਦਾ ਤਿਆਰ ਆ। ਦਿਨ ਰਾਤ ਬੈਠੇ ਆ ਬਾਈ।
ਅੱਛਾ।
ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਓਨਾ ਚਿਰ ਉੱਠਦੇ ਨਹੀਂ ਅਸੀਂ।
ਉਹਨਾਂ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਅਸੀਂ ਕਾਨੂੰਨ ਮੁਤਾਬਕ ਫੈਕਟਰੀ ਨਹੀਂ ਚਲਾ ਸਕਦੇ ਤੇ ਇਸ ਸੰਬੰਧੀ ਕੱਲ੍ਹ ਇੱਕ ਵਫਦ ਹੈ ਜਿਹੜਾ ਉਹ ਕਿਰਤ ਕਮਿਸ਼ਨਰ ਸੰਗਰੂਰ ਨੂੰ ਮਿਲੂਗਾ ਤੇ ਉਹ ਤੋਂ ਬਾਅਦ ਜਿਹੜਾ ਹੈ ਉਹ ਫੈਕਟਰੀ ਦਾ ਬਕਾਇਦਾ ਚਲਾਨ ਕਰਾਵਾਂਗੇ, ਗੈਰ ਕਾਨੂੰਨੀ ਤੌਰ ਤੇ ਚਲਾਉਣ ਦਾ ਸਭ ਕੁਝ, ਇਹਦੇ ਸਾਰੇ ਕਾਨੂੰਨੀ ਪ੍ਰਬੰਧ ਕਰਾਂਗੇ।
ਗੱਲਬਾਤ ਹੁੰਦੀ ਹੈ, ਹੀਮ ਖੀਮ ਹੁੰਦੀ ਹੈ, ਤਾਂ ਉਹਦਾ ਮੈਨੇਜਮੈਂਟ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ।
ਜੀ, ਦਿਨ ਰਾਤ ਦਾ ਧਰਨਾ ਕਹਿਤਾ, ਤੁਸੀਂ ਸਹਿਮਤ ਹੋ ਨਾਲ?
ਅਸੀਂ ਦਿਨ ਰਾਤ ਇੱਥੇ ਧਰਨਾ ਦੇਵਾਂਗੇ ਜੀ। ਜੋ ਕੋਈ ਸਾਡਾ ਨਫਾ ਨੁਕਸਾਨ ਹੋਊਗਾ, ਉਹਦੇ ਜ਼ਿੰਮੇਵਾਰ ਮੈਨੇਜਰ ਜੀ ਹੋਣਗੇ ਜੀ। ਸਾਡਾ ਧਰਨਾ ਇੱਥੇ ਜਾਰੀ ਰਹੂਗਾ।
ਅਸੀਂ ਨਾ ਲੰਘਣ
ਅਸੀਂ ਮੰਗਾਂ ਮਨਾ ਕੇ ਉੱਠਾਂਗੇ।
ਅਸੀਂ ਤਨਖਾਹਾਂ ਵਧਾਈਆਂ ਜੀ ਇਹਨਾਂ ਦੀਆਂ ਖੜ ਕੇ ਉਰੇ। ਸਾਡੇ ਤੇ ਉਹ ਬੁਰਾ ਭਲਾ ਕਹੀ ਜਾਂਦੇ ਨੇ ਜੀ।
ਕਰੀ ਕਿਰਤ ਨਹੀਂ ਸਾਨੂੰ ਮਿਲਣ ਲੱਗ ਰਹੀ ਹੈਗੀ।
ਉਹਨਾਂ ਨੂੰ ਜੀ ਮੂੰਹ ਬੰਦ ਕਰੇ ਗਏ ਨੇ।
2500, 35, 3500।
ਉਹਨਾਂ ਨੂੰ 2-2 ਹਜ਼ਾਰ ਦੇ ਕੇ ਉਹਨਾਂ ਦੇ ਮੂੰਹ ਬੰਦ ਕਰੇ ਗਏ ਨੇ, ਤਾਂ ਸਾਡੇ ਖਿਲਾਫ ਭੜਕਾਇਆ ਜਾ ਰਿਹਾ ਉਹਨਾਂ ਨੂੰ।
ਨਾਲ ਖੜੇ ਨੇਗੇ ਉਹ ਬੰਦੇ ਵਿਕਿਆਊ ਨੇਗੇ, ਵਿਕੇ ਨੇਗੇ, ਪਰ ਅਸੀਂ ਨਹੀਂ ਵਿਕਣਾ ਹੈਗਾ, ਨਾ ਹੀ ਅਸੀਂ ਨੇ ਆਪਣਾ ਹੱਕ ਲੈ ਕੇ।
ਪੰਜ ਸੱਤ ਬੰਦੇ ਨੇ ਜੀ ਜਿਹੜੇ ਵਿਕੇ ਨੇ, ਉਹ ਸਾਰਿਆਂ ਨੂੰ ਮਗਰ ਲਾਈ ਫਿਰਦੇ ਨੇ।
ਜੂਨੀਅਰ ਦਾ ਪੈਸਾ ਖਾ ਕੇ, ਹੁਣ ਪੈਸਾ ਖਾ ਕੇ ਅੱਜ ਉਹ ਕੰਪਨੀ ਦੇ ਬਣੀ ਬੈਠੇ ਨੇਗੇ ਇੱਥੇ ਹੀ।
ਸਤਿ ਸ੍ਰੀ ਅਕਾਲ ਦੋਸਤੋ, ਜੋ ਕਿ ਛਾਜਲੀ ਸ਼ਰਾਬ ਫੈਕਟਰੀ ਦਾ ਮਸਲਾ ਚੱਲ ਰਿਹਾ ਹੈਗਾ ਕਈ ਦਿਨਾਂ ਤੋਂ, ਤੁਸੀਂ ਪਹਿਲਾਂ ਵੀ ਵੀਡੀਓ ਦੇਖੀ ਹੈ। ਫੈਕਟਰੀ ਦੇ ਅੰਦਰ ਮੁਲਾਜ਼ਮ ਨੇ, ਉਹਨਾਂ ਨੇ ਵੀ ਆਪਦੀ ਵੀਡੀਓ ਪਵਾਈ ਸੀ ਤੇ ਬਾਹਰ ਜੋ ਨੌਜਵਾਨ ਵਰਕਰ, ਉਹਨਾਂ ਨੇ ਅੱਜ ਧਰਨਾ ਲਾਤਾ। ਅੱਜ 18 ਤਰੀਕ ਹੈ, ਫੈਕਟਰੀ ਦੇ ਸਾਹਮਣੇ ਇਸ ਵਕਤ ਖੜਿਆਂਗੇ। ਸਵਾਗਤ ਹੈ ਜੀ।
ਹਾਂਜੀ, ਧੰਨਵਾਦ।
ਕੀ ਮਸਲਾ ਹੈ ਜੀ ਪੂਰਾ, ਕੀ ਗੱਲਬਾਤ ਹੈਗੀ?
ਮੈਂ ਸੁਖਦੇਵ ਸ਼ਰਮਾ, ਪ੍ਰਧਾਨ, ਵਰਕਿੰਗ ਪ੍ਰੈਜ਼ੀਡੈਂਟ ਆਫ ਪੰਜਾਬ ਏਟਕ। ਸਾਡਾ ਮਸਲਾ ਕਾਨੂੰਨ ਨੂੰ ਲਾਗੂ ਕਰਾਉਣ ਦਾ ਹੈ। ਅਸੀਂ ਬਾਰ-ਬਾਰ ਇਹਨਾਂ ਨੂੰ ਇਹ ਗੱਲ ਕਹਿੰਦੇ ਆ ਕਿ ਕਾਨੂੰਨ ਨੂੰ ਲਾਗੂ ਕਰਾਇਆ ਜਾਏ। ਮਿਨੀਮਮ ਵੇਜ ਹੈ ਜਿਹੜੀ, ਉਹ ਹਰ ਫੈਕਟਰੀ ਤੇ ਲਾਗੂ ਹੈ।
ਹੁਣ ਉਹ ਮਾਰਚ ਚ ਵਧੀ, ਉਹ ਤੋਂ ਬਾਅਦ ਸਤੰਬਰ ਚ ਵਧੀ, ਉਹ ਹਾਲ ਤੱਕ ਨਹੀਂ ਦਿੱਤੀ ਗਈ।
ਦਿੱਤੀ ਨਹੀਂ?
ਨਹੀਂ ਦਿੱਤੀ ਗਈ। ਬੋਨਸ ਹੈ ਜਿਹੜਾ, ਉਹ ਘਾਟੇ ਦਾ 8.33 ਨਾਲ ਦੇਣਾ ਹੈ। ਜਿਹੜੀ ਬੰਦੇ ਨੇ ਤਨਖਾਹ ਕਮਾਈ ਹੈ, ਉਸ ਤਨਖਾਹ ਤੇ ਦੇਣਾ ਹੈ। 7000 ਨਾਲ ਉਹ ਬੋਨਸ ਬਣਾਇਆ ਹੈ। ਹੁਣ ਉਹ ਇਹ ਕਹਿ ਰਹੇ ਨੇ ਕਿ ਅਗਲੀ ਵਾਰ ਤੋਂ ਪੂਰਾ ਬਣਾ ਦਿਆਂਗੇ, ਪਰ ਐਤਕੀ ਤੁਸੀਂ ਇਹਨੂੰ ਛੱਡ ਦਿਓ, ਕਿਉਂਕਿ ਕਾਨੂੰਨ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ। ਇਸੇ ਤਰ੍ਹਾਂ ਹੀ ਕੰਟੀਨ ਦਾ ਮਾਮਲਾ ਹੈ। ਰੋਟੀ ਖਾਣ ਵੇਲੇ ਵਰਕਰ ਜਾਏ ਤਾਂ ਜਾਏ ਕਿੱਥੇ? ਫੈਕਟਰੀ ਦੇ ਅੰਦਰ ਕਿਸੇ ਵੀ ਵਰਕਰ ਨੂੰ ਕੈਟੇਗਰੀ ਵਾਈਜ਼ ਤਨਖਾਹ ਨਹੀਂ ਦਿੱਤੀ ਜਾਂਦੀ। ਮੈਂ ਪੁੱਛਣਾ ਚਾਹੁੰਦਾ ਮੈਨੇਜਮੈਂਟ ਨੂੰ, ਕੁਸ਼ਲਤਾ ਦੀ ਤਨਖਾਹ ਦਿਓ, ਕੁਸ਼ਲਤਾ ਵਧਾਓ, ਵਧਾ ਲਾਂਗੇ।
ਇੱਕ ਮੰਨ ਲਓ ਵੀ 300 ਹੈ ਜੀ, ਇਹ ਉਹਨਾਂ ਨੇ ਕਿਹਾ ਵੀ ਇਹ 60 ਨੇ ਜਿਹੜੇ ਇਹ ਫੈਕਟਰੀ ਦਾ ਮਾਹੌਲ ਖਰਾਬ ਕਰ ਰਹੇ ਨੇ, ਫੈਕਟਰੀ ਬੰਦ ਹੋ ਜੂਗੀ। ਜਿਹੜੇ 240 ਅੰਦਰ ਨੇ, ਉਹ ਕਹਿੰਦੇ ਵੀ ਸਾਨੂੰ ਖੁਸ਼ ਆ ਅਸੀਂ ਫੈਕਟਰੀ ਤੋਂ।
ਉਹਨਾਂ ਨੂੰ ਇਹ ਪੁੱਛ ਲਿਆ ਜਾਏ, ਜਦੋਂ ਇਹ ਫੈਕਟਰੀ ਦੇ ਵਿੱਚ 5000 ਤਨਖਾਹ ਮਿਲਦੀ ਸੀ, ਉਦੋਂ ਇਸੇ ਯੂਨੀਅਨ ਨੇ ਉਹਨਾਂ ਨੂੰ ਮਿਨੀਮਮ ਵੇਜ ਦਵਾਈ ਨਾ? ਉਹ ਗਲਤ ਹੈ। ਅਗਲੀ ਗੱਲ, ਕੁੱਲ 93 ਰੈਗੂਲਰ ਮੁਲਾਜ਼ਮਾਂ ਦੇ ਵਿੱਚੋਂ 73 ਸਾਡੇ ਕੋਲ ਨੇ, 20 ਉਹਨਾਂ ਕੋਲ ਨੇ, ਬਾਕੀ ਕੰਟਰੈਕਟ ਵਰਕਰ ਹੈ। ਔਰ ਜਿਨ੍ਹਾਂ ਨੇ ਮਸ਼ੀਨ ਤੇ ਕੋਈ ਕੰਮ ਨਹੀਂ ਕਰਨਾ, ਉਹ ਸੁਪਰਵਾਈਜ਼ਰ ਨੇ। ਕੰਮ ਕਰਨ ਵਾਲਾ ਵਰਕਰ ਹੈ ਜਿਹੜਾ, ਉਹ ਯੂਨੀਅਨ ਚ ਹੁੰਦਾ ਹੈ। ਸੁਪਰਵਾਈਜ਼ਰ ਯੂਨੀਅਨ ਦਾ ਮੈਂਬਰ ਨਹੀਂ ਬਣ ਸਕਦਾ। ਇਸ ਕਰਕੇ ਉਹਨੇ ਮਾਲਕਾਂ ਦੀ ਚਮਚਾਗਿਰੀ ਕਰਨੀ ਆ। ਤੇ ਜਿਹੜੇ ਠੇਕੇਦਾਰ ਦੇ ਵਰਕਰ ਹੈ, ਉਹਨੂੰ ਡਰ ਹੁੰਦਾ ਕਿ ਕੱਲ ਨੂੰ ਮੈਨੂੰ ਕੰਮ ਨਹੀਂ ਮਿਲੇਗਾ, ਉਹ ਨਹੀਂ ਆਏਗਾ ਬਾਹਰ।
4-5 ਦਿਨ ਹੋ ਗਏ ਨਾਅਰੇਬਾਜ਼ੀ ਹੋ ਰਹੀ ਹੈਗੀ ਤੇ ਅੰਦਰਲੇ ਵੀ ਨਾਅਰੇਬਾਜ਼ੀ ਕਰਦੇ ਨੇ ਗੇਟ ਲਵੇ।
ਧੰਨਵਾਦ ਜੀ ਤੁਹਾਡਾ। ਮੈਂ ਪ੍ਰਦੀਪ ਚੀਮਾ, ਸਹਾਇਕ ਸਕੱਤਰ ਜ਼ਿਲ੍ਹਾ ਏਟਕ ਤੋਂ। ਇਹ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਜੀ। ਇਹ ਜਿਹੜੇ ਸਾਡੇ ਵਰਕਰ ਨੇ, ਇਹਨਾਂ ਨੂੰ ਮਿਨੀਮਮ ਵੇਜ ਵੀ ਨਹੀਂ ਦਿੱਤਾ ਜਾ ਰਿਹਾ ਸੀਗਾ ਤੇ ਇਹ ਸਾਡੀਆਂ ਲੋੜਾਂ ਨਹੀਂ ਸੀ, ਮੰਗਾਂ ਨਹੀਂ ਸੀ ਜੇ ਨਾ ਇਹਨਾਂ ਨੂੰ ਬੋਨਸ ਮਿਲਦਾ ਸੀ, ਨਾ ਇਹਨਾਂ ਨੂੰ ਛੁੱਟੀ ਮਿਲਦੀ ਸੀ। ਤੇ ਜਦੋਂ ਜਥੇਬੰਦੀ ਬਣੀ ਤਾਂ ਇਹ ਚੀਜ਼ ਸਟਾਰਟ ਹੋਈ ਤੇ ਅਸੀਂ ਇਹਨਾਂ ਨੂੰ ਮਿਨੀ ਵੇਜ ਲਾਗੂ ਕਰਾਇਆ। ਉਹ ਕੰਮ ਸਕਿਲਡ ਦਾ ਕਰਦਾ ਹੈ, ਇਹ ਸਾਨੂੰ ਅਨਸਕਿਲਡ ਹੀ ਮੰਨ ਰਹੇ ਨੇ ਤੇ ਇਹਨਾਂ ਦਾ ਬੋਨਸ ਆ ਜਿਹੜਾ ਹੈ ਉਹ ਘੱਟ ਦੇ ਰਹੇ ਨੇ। ਤੇ ਇਹਨਾਂ ਨੂੰ ਚਾਹ ਪਾਣੀ ਵਾਸਤੇ ਕੋਈ ਜਗ੍ਹਾ ਮੁਹੱਈਆ ਕਰਾਉਣ ਦੀ ਗੱਲ ਸੀ ਤੇ ਇੱਥੇ ਆ ਕੇ ਮੈਨੇਜਮੈਂਟ ਨੇ ਸਾਡੇ ਨਾਲ ਸਮਝੌਤੇ ਕਰੇ ਨੇ, ਲਿਖਤੀ ਕਰੇ ਨੇ, ਉਹਨਾਂ ਤੋਂ ਹੀ ਭੱਜ ਚੁੱਕੀ। ਲੇਬਰ ਡਿਪਾਰਟਮੈਂਟ ਵੀ ਇਹ ਗੱਲ ਦੀ ਗਵਾਹੀ ਭਰ ਰਿਹਾ ਵੀ ਅਸੀਂ ਬਿਲਕੁਲ ਸਹੀ ਆ, ਪਰ ਇਹਨਾਂ ਨੇ ਇੱਕ ਥੋੜਾ ਜਿਹਾ ਡਰਾਮਾ ਇਹ ਰਚਿਆ। ਕੁਛ ਕੁ ਜਿਹੜੇ ਸਾਡੇ ਵਰਕਰ ਸੀਗੇ, ਉਹ ਸਾਰੇ 15-20 ਕੁ ਦੀ ਗਿਣਤੀ ਹੈ, ਉਹਨਾਂ ਨੂੰ ਲਾਲਚ ਦੇ ਕੇ ਹਜ਼ਾਰ ਹਜ਼ਾਰ ਦਾ, ਕੋਈ ਨੂੰ 8-800 ਦਾ, ਤੇ ਉਹਨਾਂ ਦੇ ਪਹਿਲਾਂ ਸ਼ਿਕਾਇਤਾਂ ਹੀ ਪਾਉਂਦੇ ਹੁੰਦੇ ਸੀ, ਅੱਜ ਉਹਨਾਂ ਦੀ ਸ਼ਿਕਾਇਤਾਂ ਨਹੀਂ ਹੈਗੀਆਂ। ਪਹਿਲਾਂ ਹਰ ਵਾਰ ਚਿੱਠੀਆਂ ਨਿਕਲਦੀ ਸੀ ਉਹਨਾਂ ਦੀਆਂ। ਅੱਜ ਉਹਨਾਂ ਨੂੰ ਇੱਕ ਵੀਡੀਓ ਬਣਾ ਕੇ ਸ਼ੋਅ ਕੀਤਾ ਜਾਵੇ ਫੈਕਟਰੀ ਇੱਥੋਂ ਪੱਟੀ ਜਾਊਗੀ ਜੀ, ਇਹ ਮਾਹੌਲ ਖਰਾਬ ਕਰਦੇ। ਇਹੋ ਜਿਹੀ ਕੋਈ ਕਹਾਣੀ ਨਹੀਂ। ਫੈਕਟਰੀ ਦਾ ਪੱਟੇ ਜਾਣਾ ਇਹ ਮੈਨੇਜਮੈਂਟ ਤੇ ਨਿਰਭਰ ਕਰਦਾ ਤੇ ਪ੍ਰੋਫਿਟ ਤੇ ਨਿਰਭਰ ਕਰਦਾ ਹੈ। ਜੇ ਕੱਲ ਨੂੰ ਸਾਨੂੰ 2000 ਵੀ ਦੇਣਗੇ ਤੇ ਇਹਨਾਂ ਨੂੰ ਪ੍ਰੋਫਿਟ ਨਹੀਂ ਕੋਈ ਰਹੂਗਾ ਤੇ ਇੱਥੇ ਰਹਿੰਦੇ ਵੀ ਕੋਈ ਨਹੀਂ ਇਹ।
ਜਿੱਥੇ ਪ੍ਰੋਫਿਟ ਹੈ ਤੇ ਇਹਨੂੰ ਰਹਿਣਾ ਪਊਗਾ, ਕਿਉਂਕਿ ਇਹੋ ਜਿਹੀਆਂ ਕੰਪਨੀਆਂ ਹੋਰ ਬਥੇਰੀਆਂ ਜਿਹੜੀ ਇਹੀ ਧਮਕੀ ਦਿੰਦੀਆਂ ਸੀਆਂ। ਇਹ ਪ੍ਰੋਫਿਟ ਦੇ ਮਸਲੇ ਨੇ, ਇਹ ਪੱਟੀਆਂ ਨਹੀਂ ਜਾਂਦੀਆਂ ਹੁੰਦੀਆਂ। ਇਹ ਤਾਂ ਮੈਨੇਜਮੈਂਟ ਨੇ ਇਹ ਸਾਡੇ ਮਸਲੇ ਨੇ ਜਿਹੜੇ ਹੱਲ ਨਾ ਕਰਾਏ, ਇਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਨਹੀਂ ਫਿਰ ਇਹ ਸੰਘਰਸ਼ ਤਿੱਖਾ ਕੀਤਾ ਜਾਊਗਾ।
ਨਹੀਂ, ਇਹ ਜਿਵੇਂ ਇੱਕ ਮਾਹੌਲ ਬਣਿਆ ਹੋਇਆ ਪਿੰਡ ਛਾਜਲੀ ਚ ਵੀ ਆਲੇ ਦੁਆਲੇ ਵੀ ਫੈਕਟਰੀ ਤਾਂ ਜੀ ਜਿਹੜੇ ਬਾਹਰ ਨੌਜਵਾਨ ਧਰਨਾ ਲਾ ਰਹੇ ਨੇ, ਇਹ ਫੈਕਟਰੀ ਚੁਕਵਾ ਦੇਣਗੇ ਉਰੋਂ ਜੀ, ਨੁਕਸਾਨ ਕਰਵਾਉਣਗੇ ਵੱਡਾ ਗਰੀਬ ਪਰਿਵਾਰਾਂ ਦਾ, ਇਹਦੇ ਬਾਰੇ ਕੀ ਗੱਲ?
ਦੇਖੋ, ਜਿਹੜਾ ਇਹ ਚਾਲ ਚੱਲੀ ਗਈ ਹੈ ਕਿ ਰਾਘਵਪੁਰੀ ਇਹਨਾਂ ਦਾ ਜੋ ਮੈਨੇਜਰ ਹੈ, ਇਹ ਉਹਦੇ ਵੱਲੋਂ ਚੱਲੀ ਜਾ ਰਹੀ ਹੈ। ਇੱਕ ਲੋਕਾਂ ਨੂੰ ਮਤਲਬ ਮਾਹੌਲ ਖਰਾਬ ਕਰਨ ਦੀ ਇੱਕ ਵੀਡੀਓ ਦਿਖਾਈ ਜਾ ਰਹੀ ਹੈ, ਇੱਕ ਗੁੰਮਰਾਹ ਕੀਤਾ ਜਾ ਰਿਹਾ ਲੋਕਾਂ ਨੂੰ, ਜਦ ਕਿ ਇਹੋ ਜਿਹੀ ਕੋਈ ਕਹਾਣੀ ਨਹੀਂ ਬਣਦੀ। ਪਹਿਲਾਂ ਪੈਪਸੀਕੋ ਦੇ ਵਿੱਚ ਸਾਡੀ ਯੂਨੀਅਨ ਬਣੀ ਹੋਈ ਹੈ, ਉੱਥੋਂ ਵੀ ਇਹੀ ਸਾਨੂੰ ਸੁਣਨ ਨੂੰ ਮਿਲਦਾ ਸੀ ਫੈਕਟਰੀ ਪੱਟੀ ਜਾਊਗੀ। ਇਹ ਸਿਰਫ ਲੋਕਾਂ ਤੱਕ ਇੱਕ ਡਰਾਮਾ ਰਚਿਆ ਜਾ ਰਿਹਾ ਹੈ। ਤੇ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਜੀ, ਜੇ ਇੱਕ ਵਰਕਰ ਨੂੰ ਉਹਦੀ ਪੂਰੀ ਤਨਖਾਹ ਨਹੀਂ ਦਿੱਤੀ ਜਾ ਰਹੀ, ਜਿਹੜੀ ਸਰਕਾਰ ਕਹਿੰਦੀ ਹੈ ਦੇਣੀ ਬਣਦੀ ਹੈ, ਜੇ ਉਹਨੂੰ ਤਨਖਾਹ ਪੂਰੀ ਦਿੱਤੀ ਜਾ ਰਹੀ ਹੈ, ਫਿਰ ਫੈਕਟਰੀ ਪੱਟੀ ਜਾਂਦੀ ਹੈ ਜਾਂ ਨਾ ਪੱਟੀ ਜਾਂਦੀ, ਇਹਦਾ ਕੀ ਕਾਰਨ ਹੈ?
ਨਹੀਂ, ਇਹ ਧਰਨਾ ਲਾਉਣ ਨਾਲ ਜਾਂ ਰੋਜ਼ ਦੇ ਧਰਨੇ ਨਾਲ ਕੋਈ ਫੈਕਟਰੀ ਤੇ ਅਸਰ ਪੈ ਰਿਹਾ ਹੈ?
ਦੇਖੋ, ਯੂਨੀਅਨ ਦਾ ਕੰਮ ਹੈ ਪਹਿਲਾਂ ਆਪਦਾ ਮੰਗ ਪੱਤਰ ਦੇਣਾ। ਜੇਕਰ ਮੰਗ ਪੱਤਰ ਤੇ ਕੋਈ ਜਵਾਬ ਨਹੀਂ ਮਿਲਦਾ, ਫਿਰ ਸੰਘਰਸ਼ ਹੀ ਉਹਦਾ ਲਾਸਟ ਇੱਕ ਹੱਲ ਰਹਿ ਜਾਂਦਾ ਹੈ। ਪ੍ਰਸ਼ਾਸਨ ਆ ਕੇ ਵਿੱਚ ਬੈਠੇ ਦੇਖੇ ਵੀ ਕਿਸ ਤਰ੍ਹਾਂ ਇਹਨਾਂ ਨਾਲ ਧੱਕਾ ਹੋ ਰਿਹਾ ਹੈ, ਇਹਨਾਂ ਦਾ ਸ਼ੋਸ਼ਣ ਹੋ ਰਿਹਾ ਹੈ। ਇਹ ਸ਼ੋਸ਼ਣ ਬੰਦ ਕਰਾਉਣ ਵਾਸਤੇ ਧਰਨਾ ਹੈ। ਗੱਲ ਇਹ ਨਹੀਂ ਉਹ 15-20 ਤੋਂ ਵੀਡੀਓ ਕਰਵਾ ਕੇ ਇੱਕ ਮਾਹੌਲ ਖਰਾਬ ਕਰਨ ਦਾ ਯਤਨ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਜੇ ਕਿਸੇ ਦਾ ਆਪਦਾ ਹੱਕ ਲੈਣਾ, ਅਸੀਂ ਹੱਕ ਤੋਂ ਵੱਧ ਕੁਝ ਨਹੀਂ ਮੰਗ ਰਹੇ, ਜੇ ਆਪਦਾ ਹੱਕ ਲੈਣਾ ਇੱਕ ਜੁਰਮ ਹੈ ਤਾਂ ਫਿਰ ਇਹ ਕੁਝ ਵੀ ਕਹਿ ਸਕਦੇ ਸਨ।
ਹਾਂ ਬਾਈ ਜੀ, ਕਿੱਥੇ ਤੱਕ ਹੁਣ ਕੀ ਕੀ ਮੰਗਾਂ ਨੇ? ਪਹਿਲਾਂ ਤਾਂ ਮੰਗਾਂ ਦੱਸੋ ਤੁਹਾਡੀਆਂ ਕੀ ਕੀ ਨੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਗੁਲਜ਼ਾਰ ਜੀ। ਮੰਗਾਂ ਤਾਂ ਜੀ ਬਸ ਮੰਗਾਂ ਤੁਹਾਨੂੰ ਪਤਾ ਹੀ ਹੈ, ਇਹ ਜਿਹੜੇ ਅੰਦਰ ਸਾਡਾ ਵਿਰੋਧ ਕਰ ਰਹੇ ਨੇ ਹੁਣ, ਇਹਨਾਂ ਨੂੰ ਪਹਿਲਾਂ ਕੀ ਮਿਲਦਾ, ਜਦੋਂ ਅਸੀਂ ਯੂਨੀਅਨ ਬਣੀ ਇਹਨਾਂ ਨੂੰ ਫੇਰ ਇਹ ਹੱਕ ਮਿਲਣ ਲੱਗੇ ਨੇ। ਜਿਹੜਾ ਪਰਸੋਂ ਤੁਹਾਨੂੰ ਬੋਲ ਰਿਹਾ ਸੀ ਵੀ ਮੈਂ ਪ੍ਰਧਾਨ ਰਹਿ ਚੁੱਕਿਆ, ਉਹ ਪ੍ਰਧਾਨ ਉਹਦਾ ਯੂਨੀਅਨ ਦਾ ਫੰਡ ਖਾਧਾ ਹੋਇਆ ਉਹਦਾ। ਉਹ ਕੀ ਕਹਿਣਾ ਚਾਹੁੰਦਾ ਗਾ?
ਕਿਹੜੀ ਯੂਨੀਅਨ ਦਾ?
ਸਾਡੀ ਯੂਨੀਅਨ 'ਚ ਪਹਿਲਾਂ ਮੀਤ ਪ੍ਰਧਾਨ ਰਹਿ ਚੁੱਕਿਆ ਜੀ ਉਹ ਮੁੰਡਾ, ਉਹਦਾ ਫੰਡ ਖਾ ਚੁੱਕਿਆ ਜੀ ਉਹ। ਬਾਕੀ ਜਿਹੜੇ ਇਹਨਾਂ ਨੂੰ ਇਹ ਕਹਿੰਦੇ ਨੇ ਸਾਨੂੰ ਸਾਰਾ ਕੁਝ ਮਿਲਦਾ ਹੈਗਾ, ਇਹਨਾਂ ਨੂੰ ਮਿਲਣ ਕਿੱਥੋਂ ਲੱਗੇਗਾ? ਜੇ ਯੂਨੀਅਨ ਬਣੀ ਤਾਂ ਮਿਲਣ ਲੱਗੇਗਾ। ਜੇ ਬੋਨਸ, ਸਾਨੂੰ ਪਹਿਲਾਂ ਬੋਨਸ ਨਹੀਂ ਮਿਲਦਾ ਤੇ ਸਾਨੂੰ ਛੁੱਟੀ ਨਹੀਂ ਮਿਲਦੀ ਸੀ, 2 ਮਹੀਨੇ ਛੁੱਟੀਆਂ ਨੇ ਉਹ ਨਹੀਂ ਮਿਲਦੀ ਸੀ, ਸਾਨੂੰ ਕੋਈ ਵੀ ਸਹੂਲਤ ਨਹੀਂ ਮਿਲਦੀ ਸੀ। ਇਹ ਜਦੋਂ ਦੀ ਯੂਨੀਅਨ ਬਣੀ ਹੈ ਫੇਰ ਸਾਨੂੰ ਸਹੂਲਤਾਂ ਮਿਲਣ ਲੱਗੀਆਂ ਨੇਗੀਆਂ। ਅੱਜ ਇਹ ਕਹਿੰਦੇ ਨੇ ਸਾਨੂੰ ਸਾਰਾ ਕੁਝ ਮਿਲਦਾ ਹੈਗਾ। ਇਹਦੇ ਪਾਲੇ ਹੋਏ ਨੇ ਚਮਚੇ ਨੇ ਇਹਦੇ, ਜਿਹੜੇ ਮੂਹਰੇ ਚਾਰ ਪੰਜ ਕਹਿ ਰਹੇ ਨੇਗੇ ਉਹਨਾਂ ਨੂੰ। ਇੱਕ ਗੱਲ ਹੋਰ ਜੀ, ਇਹਨਾਂ ਨੂੰ ਸਾਲ ਤੋਂ 800 ਰੁਪਏ ਵੱਧ ਵੱਧ ਕੇ ਮਿਲ ਰਿਹਾ ਹੈਗਾ। ਜਦੋਂ ਆਪਣਾ 6ਵੇਂ ਮਹੀਨੇ ਪਿਛਲੇ 24 ਨੂੰ ਧਰਨਾ ਲੱਗਿਆ ਸੀ, ਇਹਨਾਂ ਨੂੰ 800 ਰੁਪਏ ਸਾਲ ਤੋਂ ਵੱਧ ਮਿਲ ਰਿਹਾ, ਸਾਨੂੰ ਉਹੀ ਸੈਲਰੀ ਮਿਲ ਰਹੀ ਹੈਗੀ। ਪਰ ਅਸੀਂ ਨੇ ਆਪਦੇ ਹੱਕ ਦੀ ਹੱਕ ਲੜ ਕੇ ਲੈਣੀ ਹੈਗੀ, ਇਹਦੀ ਜੁੱਤੀਆਂ ਚੱਟ ਕੇ ਨਹੀਂ ਲੈਣੀ ਹੈਗੀ।
ਨਾ ਫਿਰ ਜਿਹੜੇ ਬਾਕੀ ਦੇ ਨੇ ਉਹ ਉਹਨਾਂ ਨੂੰ ਮਿਲ ਰਿਹਾ ਹੈਗਾ?
ਹਾਂਜੀ, ਉਹਨਾਂ ਨੂੰ 800 ਰੁਪਏ ਵੱਧ ਮਿਲਦਾ ਹੈਗਾ ਸਾਡੇ ਨਾਲੋਂ।
ਫਿਰ ਸੋਨੂੰ ਕਿਉਂ ਛੱਡਤਾ?
ਸਾਨੂੰ ਫਿਰ ਅਸੀਂ ਯੂਨੀਅਨ ਬਣੀ ਹੋਈ ਹੈ, ਇਹਦੀ ਮਕਸਦ ਇਹੀ ਹੈ ਵੀ ਯੂਨੀਅਨ ਤੋੜਾਂ, ਯੂਨੀਅਨ ਤੋੜਨਾ ਚਾਹੁੰਦਾ ਇਹ। ਤੇ ਸਾਨੂੰ ਪਿੰਡ ਦੇ ਨਾਲ ਪਿੰਡ ਦੇ ਨਾਲ ਲੜਾਈ ਜਾਂਦਾ ਹੈਗਾ। ਬੇਵਕੂਫ ਉਹ ਨੇ ਜਿਹੜੇ ਲੜਦੇ ਨੇ।
ਨਾ ਇਹਨੂੰ ਕੀ ਬੈਨੀਫਿਟ ਹੈ ਲੜਾ ਕੇ?
ਬੈਨੀਫਿਟ ਇਹਨੂੰ ਐ ਬਸ ਇਹ ਆਪਸ ਚ ਇਹਨਾਂ ਦੀ ਦੁਸ਼ਮਣੀ ਪਵੇ, ਇਹ ਕਿਤੇ ਇੱਕ ਦੂਜੇ ਨਾਲ ਖੜਨ ਨਾ ਲੱਗ ਜਾਣ, ਇਹਨਾਂ ਦਾ ਆਪਸ ਚ ਤਾਲਮੇਲ ਨਾ ਬਣ ਜੇ। ਇਹਨੂੰ ਐ ਵੀ ਮੈਂ ਇਹਨਾਂ ਦਾ ਫਰਕ ਇੰਨਾ ਪਵਾ ਦਾਂ ਵੀ ਅੱਗੇ ਤੋਂ ਇਹ ਇੱਕ ਦੂਜੇ ਨਾਲ ਖੜੇ ਨਾ ਸਕਣ।
ਕਿਉਂ ਬਾਈ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਸਾਨੂੰ ਹੋ ਗਏ ਜੀ, ਕਿਸੇ ਨੂੰ 10 ਸਾਲ, ਕਿਸੇ ਨੂੰ 12 ਸਾਲ, ਕਿਸੇ ਨੂੰ 15 ਸਾਲ ਵੀ ਕੰਮ ਕਰਦੇ ਨੂੰ ਜੀ।
ਪਹਿਲਾਂ ਵੀ ਧਰਨਾ ਲਾਇਆ ਸੀ ਤੁਸੀਂ ਨੇ, ਤੇ ਮੰਗਾਂ ਕੀ ਕੀ ਨੇ?
ਲਿਖਤੀ ਰੂਪ ਸਾਡੇ ਲਈ ਪਿਆ ਜੀ, ਤੇ ਆਪਣਾ ਪੰਚਾਇਤੀ ਸਮਝੌਤਾ ਹੋਇਆ ਦਿੱਤਾ।
ਸਮਝੌਤਾ ਹੋਇਆ ਸੀ ਪਹਿਲਾਂ?
ਹਾਂ ਜੀ, ਹਾਂ ਹੋਇਆ, ਵਿੱਚ ਐਸਐਚਓ ਦੇ ਸਾਈਨ ਨੇ ਜੀ, ਵਿੱਚ ਸਾਡੇ ਪ੍ਰਧਾਨਾਂ ਦੇ ਸਾਈਨ ਨੇ ਜਿਹੜੇ ਮੇਨ ਨੇ ਜਸਵੰਤ ਤੋਂ ਸਿੰਘ ਜੀ, ਅਮਰੀਕ ਸਿੰਘ।
ਫਿਰ ਕੀ ਬਣਿਆ ਸਮਝੌਤੇ ਦਾ?
ਸਮਝੌਤਾ ਕੁਝ ਨਹੀਂ, ਕੋਈ ਮੰਗਾਂ ਅਸੀਂ ਲਾਗੂ ਕਰਾਉਣੀਆਂ ਨੇ ਜੀ। ਇਹ ਕਹਿੰਦਾ ਉੱਥੇ ਥਾਣੇ 'ਚ ਜਾ ਕੇ ਮੈਂ ਇਹਨਾਂ ਦੇ ਮੰਗਾਂ ਮੰਨੀ ਖੜੇਗਾ, ਪਰ ਲਾਗੂ ਇਹ ਕਰ ਨਹੀਂ ਰਿਹਾ ਸੀ, ਰੌਲਾ ਥੋੜਾ ਲਾਗੂ ਕਰਾਉਣ ਦਾ ਹੈ।
ਇਹਨੂੰ ਪਤਾ, ਅਸੀਂ ਤਾਂ ਪਹਿਲਾਂ ਵੀ ਕਹਿ ਚੁੱਕੇ ਹਾਂ ਵੀ ਅਸੀਂ ਸਾਡੀ ਤਨਖਾਹ ਵਧੇ ਵਧੇ ਨਾ ਵਧੇ, ਪਰ ਅਸੀਂ ਯੂਨੀਅਨ ਆਪਦੀ ਕਾਇਮ ਰੱਖਣੀ ਹੈਗੀ।
ਤੇ ਇੱਕ ਇਹ ਜਿਹੜੇ ਹੁਣ ਮੰਨ ਲਓ ਵੀ ਧਮਕੀ ਕਹਿ ਲਓ ਜਾਂ ਵੈਸੇ ਕਹਿ ਲਓ ਵੀ ਜਿਸ ਤਰ੍ਹਾਂ ਇਹ ਧਰਨੇ ਲਾ ਰਹੇ ਨੇ 6ਵੇਂ ਮਹੀਨੇ ਵੀ ਫੈਕਟਰੀ ਉਰੋਂ ਚੱਕੀ ਜਾ ਸਕਦੀ ਹੈ, ਇਹ ਗੱਲ ਦਾ ਕੋਈ ਡਰ ਹੈ ਤੁਹਾਨੂੰ ਕਿ ਵੈਸੇ ਡਰਾ ਰਹੇ ਨੇ?
ਇਹ ਤਾਂ ਸਾਨੂੰ ਜਦੋਂ ਦਾ ਆਇਆ ਜੀ, ਸਾਲ ਹੋ ਗਿਆ ਇਹਨੂੰ ਆਏ ਨੂੰ, ਇਹ ਤਾਂ ਸਾਲ ਦਾ ਉਹਦੀ ਕਹਿੰਦਾ ਹੈਗਾ, ਕਦੇ ਕਹਿੰਦਾ ਹੈਗਾ ਵੀ ਮੈਂ ਫੈਕਟਰੀ ਦੁਬਾਰੇ ਸ਼ੁਰੂ ਤੋਂ ਹੋਊਗੀ, ਨਵੇਂ ਮਾਲਕ ਆਉਣਗੇ, ਤੁਹਾਨੂੰ ਮੈਂ ਜ਼ੀਰੋ ਤੋਂ ਜੁਆਇਨ ਹੋਊ ਤੁਹਾਡੀ। ਇਹ ਤਾਂ ਫਿਰ ਇਹਦਾ ਫਿਰ ਜਿਹੜੀ ਜਿਵੇਂ ਇਹਦੇ ਹਿਸਾਬ ਨਾਲ ਚੱਲੂ ਸਾਰਾ ਕੁਝ, ਇਹਦੇ ਹਿਸਾਬ ਨਾਲ ਤਾਂ ਚੱਲ ਨਹੀਂ ਸਕਦਾ ਨਾ, ਇਹ ਤਾਂ ਬਹੁਤ ਕੁਝ ਕਹਿੰਦਾ ਹੈਗਾ।
ਅਸੀਂ ਪੈਪਸੀਕੋ ਵਰਕਰ ਯੂਨੀਅਨ ਚੰਨੋ ਵੱਲੋਂ ਮੈਂ ਸਹਾਇਕ ਸੈਕਟਰੀ ਗੁਰਸੇਵ ਸਿੰਘ ਕੁਲਵਰਸਾ ਬੋਲ ਰਿਹਾ ਜੀ। ਬਿਲਕੁਲ ਇਸੇ ਤਰ੍ਹਾਂ ਹਾਲਾਤ 2008 ਦੇ ਵਿੱਚ ਸਾਡੇ ਨਾਲ ਵਾਪਰੇ ਨੇਗੇ, ਅਸੀਂ ਹੱਡੀ ਹੰਢਾਏ ਨੇ, ਪਰ ਜਿੱਤ ਹਮੇਸ਼ਾ ਵਰਕਰ ਦੀ ਹੋਈ ਹੈਗੀ। ਜੇ ਇਸੇ ਤਰ੍ਹਾਂ ਇਹ ਵਰਕਰ ਸਾਥੀ ਇਸ ਤਰ੍ਹਾਂ ਲੜਾਈ ਲੜਦੇ ਰਹੇ, ਹਮੇਸ਼ਾ ਸੱਚ ਦੀ ਜਿੱਤ ਹੋਊਗੀ। ਇਹਨਾਂ ਨੂੰ ਜਿਸ ਤਰ੍ਹਾਂ ਇੱਥੋਂ ਦੀ ਮੈਨੇਜਮੈਂਟ ਚਾਲਾਂ ਚੱਲ ਰਹੀ ਹੈਗੀ, ਇਹ ਵਰਕਰਾਂ ਦੇ ਵਿੱਚ ਆਪਸ ਦੇ ਵਿੱਚ ਫੁੱਟ ਪਵਾ ਕੇ ਆਪਸ ਦੇ ਵਿੱਚ ਪਾੜਨ ਦੀ ਕੋਸ਼ਿਸ਼ ਕਰ ਰਹੀ ਆ। ਇਸ ਤਰ੍ਹਾਂ ਅਸੀਂ ਪੂਰੀ ਯੂਨੀਅਨ ਪੈਪਸੀਕੋ ਵਰਕਰ ਯੂਨੀਅਨ ਚੰਨੋ ਤੇ ਸਾਡੀ ਏਟਕ ਦੀ ਜਥੇਬੰਦੀ ਜ਼ਿਲ੍ਹੇ ਦੀ ਸੁਖਦੇਵ ਸ਼ਰਮਾ ਜੀ, ਪੂਰੀ ਜਥੇਬੰਦੀ ਲੜਾਈ ਲੜ ਕੇ ਇਹਨਾਂ ਨੂੰ ਜਿੱਤ ਵੱਲ ਲੈ ਕੇ ਜਾਵਾਂਗੇ। ਇਸ ਤਰ੍ਹਾਂ 2023 ਦਾ ਜਿਹੜਾ ਇਹਨਾਂ ਦਾ ਸਮਝੌਤਾ ਹੋਇਆਗਾ, ਹੁਣ ਤਾਂ ਜਦ ਇੱਕ ਵਾਰੀ ਸਮਝੌਤਾ ਹੋ ਗਿਆ, ਸਮਝੌਤੇ ਤੋਂ ਬਾਅਦ ਇਹ ਮੈਨੇਜਮੈਂਟ ਕਿਉਂ ਮੁੱਕਰ ਰਹੀ ਆ? ਐ ਤਾਂ ਹਰੇਕ ਫੈਕਟਰੀਆਂ ਦੇ ਵਿੱਚ ਸਮਝੌਤੇ ਹੋ ਜਾਣ, ਮੁੱਕਰੇ ਜਾਣ। ਇਸ ਤਰ੍ਹਾਂ ਦੇ ਹਾਲਾਤ ਨਹੀਂ ਪੈਦਾ ਹੋਣ ਦੇਣੇ ਅਸੀਂ ਨੇ। ਇਹਨਾਂ ਨੂੰ ਜਿੱਤ, ਇਹਨਾਂ ਦਾ ਏਕਾ ਇਸ ਤਰ੍ਹਾਂ ਹੀ ਲੈ ਕੇ ਦੇਵਾਂਗੇ ਜਿਸ ਤਰ੍ਹਾਂ ਹੁਣ ਜੁੜੇ ਹੋਏ ਨੇ। ਕੁਝ ਬੰਦੇ, ਚੰਦ ਬੰਦੇ ਇਹਨਾਂ ਨੇ ਮੈਨੇਜਮੈਂਟ ਨੇ ਪੱਟ ਕੇ ਆਪਣੇ ਕੁਝ ਵਿੱਚ ਪਾੜ ਕੇ ਇਹਨਾਂ ਦੇ ਵਿੱਚ ਫਰਕ ਪਾਤਾ, ਪਰ ਉਹ ਬੰਦਿਆਂ ਨੂੰ ਵੀ ਸਮਝਣਾ ਚਾਹੀਦਾ, ਮੇਰੇ ਸਾਥੀਆਂ ਨੂੰ, ਮੇਰੇ ਵਰਕਰ ਸਾਥੀਆਂ ਨੂੰ, ਕਿ ਸਾਨੂੰ ਜਿਹੜਾ ਪੈਸੇ ਹੁਣ ਮਿਲਣ ਲੱਗੇ ਨੇ, ਇਹ ਯੂਨੀਅਨ ਦੀ ਬਦੌਲਤ ਹੀ ਮਿਲਣ ਲੱਗੇ ਨੇ, ਤਾਂ ਕਿ ਪਹਿਲਾਂ ਕਿਉਂ ਨਹੀਂ ਮਿਲੇ ਹੁਣ ਤੱਕ ਪੈਸੇ? ਇਸ ਕਰਕੇ ਇਹ ਸਮਝ ਤੋਂ ਕੰਮ ਲੈਂਦੇ ਹੋਏ ਸਾਰੇ ਇੱਕ ਹੋਵੋ, ਇੱਕ ਹੋ ਕੇ ਏਕੇ ਦੀ ਲੜਾਈ ਲੜਾ ਕੇ ਆਪਣੇ ਹੱਕ ਨੇ ਜਿਹੜੇ ਉਹ ਮੰਗੋ। ਤੁਹਾਡੀ ਜਿੱਤ ਬਰਕਰਾਰ ਰਹੇਗੀ।
18-18 ਹਜ਼ਾਰ ਤਨਖਾਹ ਆਉਂਦੀ ਰਹੀ ਹੈ ਜੀ ਪਹਿਲਾਂ ਖਾਤੇ 'ਚ।
ਕਿੰਨੀ ਕਿੰਨੀ?
18-18 ਹਜ਼ਾਰ ਰੁਪਏ ਜੀ ਖਾਤੇ 'ਚ ਆਉਂਦਾ ਰਿਹਾ ਹੈਗਾ। ਸਾਨੂੰ ਉਦੋਂ ਦਿੰਦੇ ਤੇ 5000 ਜਾਂ 7000 ਰੁਪਇਆ।
ਬੈਂਕ ਕਾਪੀਆਂ ਸਾਰਾ ਕੁਝ ਇਹਨਾਂ ਕੋਲੇ ਸੀਗਾ। ਉਦੋਂ ਇਹ 18,000 ਪਾ ਕੇ ਆਪੇ ਕਢਾ ਲੈਂਦੇ ਸੀਗੇ, ਤੇ ਇਦੋਂ ਬਾਅਦ ਜਦੋਂ ਅਸੀਂ ਨੇ ਸਾਰਾ ਕੁਝ ਇਹਨਾਂ ਤੋਂ ਲਿਆਗਾ, ਉਦੋਂ ਸਾਡੇ ਖਾਤੇ 'ਚ 9200 ਰੁਪਇਆ ਤਨਖਾਹ ਪੈਣ ਲੱਗੀ ਸੀ।
ਹਾਂਜੀ, ਮੈਂ ਜਨਰਲ ਸਕੱਤਰ ਪੈਪਸੀਕੋ ਵਰਕਰ ਯੂਨੀਅਨ ਚੰਨੋ ਏਟਕ ਜੀ। ਜਿਵੇਂ ਇਸ ਯੂਨੀਅਨ ਨੂੰ, ਇਹ ਮਜ਼ਦੂਰਾਂ ਨੂੰ ਡਰਾਇਆ ਜਾ ਰਿਹਾ, 2008 ਦੇ ਵਿੱਚ ਵੀ ਸਾਨੂੰ ਇਸ ਤਰ੍ਹਾਂ ਹੀ ਡਰਾਇਆ ਜਾਂਦਾ ਸੀ।
ਆਪਣਾ ਚੰਨੋ?
ਚੰਨੋ ਪੈਪਸੀ ਦੇ ਅੱਗੇ ਧਰਨਾ ਲੱਗੇ, ਸਾਡਾ ਇੱਕ ਮਹੀਨੇ ਸਟਰਗਲ ਚੱਲੀ ਸੀ, ਇੱਕ ਮਹੀਨਾ ਅਸੀਂ ਰੋਡ ਦੇ ਉੱਤੇ ਹੀ ਰਹੇ ਸੀ। ਉਦੋਂ ਵੀ ਕੀ ਕਿਹਾ ਜਾਂਦਾ ਸੀ ਵੀ ਇਹ ਪੈਪਸੀ ਪਲਾਂਟ ਨੂੰ ਤਾਂ ਪੱਟ ਕੇ ਲੈ ਜਾਣਗੇ, ਤੁਸੀਂ ਬਹੁਤ ਗਲਤ ਪੰਗਾ ਲੈ ਲਿਆ। ਆਲੇ ਦੁਆਲੇ ਦੇ ਮੰਨ ਲਓ ਲੋਕ ਵੀ ਸਾਡੇ ਖਿਲਾਫ ਖੜੇ ਕਰਤੇ ਸੀ।
ਪਰ ਅੱਜ ਤੁਹਾਨੂੰ ਦੱਸਦੇ ਆ, ਪੈਪਸੀ ਦਾ ਜਿੱਥੇ ਇੱਕ ਪਲਾਂਟ ਦੀ ਚੰਨੋ, ਅੱਜ ਹਿੰਦੁਸਤਾਨ ਦੇ ਵਿੱਚ 5-6 ਪਲਾਂਟ ਲੱਗ ਚੁੱਕੇ ਨੇ। ਉਦੋਂ ਬਾਅਦ ਪੈਪਸੀ ਚੰਨੋ ਉਵੇਂ ਹੀ ਚੱਲ ਰਹੀ ਆ, ਇਹ ਫੈਕਟਰੀ ਵੀ ਉਵੇਂ ਹੀ ਚੱਲੂਗੀ, ਇਹ ਕਿਤੇ ਨਹੀਂ ਜਾਣ ਲੱਗੀ। ਇਹ ਸਿਰਫ ਤੁਹਾਡਾ ਮਨੋਬਲ ਤੋੜਨ ਲੱਗ ਰਹੇ ਨੇ। ਦੂਜੀਆਂ ਦਿਖਾਏ ਰਹੇ ਨੇ ਵੀ ਕਿੰਨੀ ਜ਼ਿਆਦਾ ਲੁੱਟਾ। ਪਹਿਲਾਂ ਤੇ ਫੈਕਟਰੀ ਲਾਉਣ ਲੱਗੇ ਸਰਕਾਰਾਂ ਤੋਂ ਟੈਕਸਾਂ 'ਚ ਰਿਆਇਤਾਂ ਲੈਂਦੇ ਨੇ ਵੀ ਅਸੀਂ ਇੰਨਾ ਰੁਜ਼ਗਾਰ ਦਵਾਂਗੇ, ਫਿਰ ਉਹਨਾਂ ਨੂੰ ਦਿਖਾਉਂਦੇ ਨੇ ਵੀ ਆਹ ਅਸੀਂ ਰੁਜ਼ਗਾਰ ਲੈ ਲਿਆ ਆ, ਇਹਨਾਂ ਨੂੰ ਇੰਨੇ ਪੈਸੇ ਦੇਤੇ ਸਾਨੇ। ਹੁਣ ਪੁੱਛਦੇ ਵੀ ਉਹ ਕਿਰਤ ਕਮਿਸ਼ਨਰ ਕਿੱਥੇ ਨੇ, ਉਹ ਲੇਬਰ ਕੋਡ ਕਿੱਥੇ ਨੇ? ਆ ਸਰੇਆਮ ਲੁੱਟਾ ਇਹਨਾਂ ਦੇ ਸਰੇਆਮ ਸਾਹਮਣੇ ਪਿਆ ਸਾਰਾ ਕੁਛ ਆ। ਇੱਥੇ ਸੰਗਰੂਰ ਪ੍ਰਸ਼ਾਸਨ ਨੂੰ ਵੀ ਦੇਖਣਾ ਚਾਹੀਦਾ ਵੀ ਆ ਸਰੇਆਮ 420 ਹੋ ਰਹੀ ਆ, ਸਰਕਾਰ ਦੇ ਨੱਕ ਦੇ ਥੱਲੇ ਹੋ ਰਹੀ ਆ, ਇਹਦੀ ਵੀ ਪੜਤਾਲ ਹੋਣੀ ਚਾਹੀਦੀ ਆ।
100-100 ਰੁਪਏ ਦੇ ਦੀਵਾਲੀ ਨੂੰ 100-100 ਰੁਪਏ ਦਾ ਗਿਫਟ ਦੇਖ ਕੇ ਕਹਿੰਦੇ ਦੀਵਾਲੀ ਹੈਗੀ। ਸਾਨੂੰ ਪਤਾ ਹੀ ਨਹੀਂ ਸੀ ਬੌਂਸ ਦਾ, ਜਿਹੜਾ ਸਾਨੂੰ ਇਹ ਯੂਨੀਅਨ ਬਣਨ ਤੋਂ ਬਾਅਦ ਸਾਨੂੰ ਬੌਂਸ ਮਿਲਣ ਲੱਗਿਆ ਹੈਗਾ।
ਯੂਨੀਅਨ ਬਣੀ ਨੂੰ ਕਿੰਨਾ ਟਾਈਮ ਹੋ ਗਿਆ?
ਯੂਨੀਅਨ ਬਣੀ ਨੂੰ 5 ਸਾਲ ਹੋ ਗਏ ਸਾਡੀ ਨੂੰ ਜੀ। ਬਾਕੀ ਇਹ ਜਿਹੜੇ ਸਾਡੇ ਐਂਟੀ ਚੱਲ ਰਹੇ ਨੇ, ਉਹੀ ਬੌਂਸ ਇਹਨਾਂ ਨੂੰ ਮਿਲਦਾ, ਉਹ ਵੀ ਯੂਨੀਅਨ ਦੀ ਬਦੌਲਤ ਤੇ ਮਿਲਣ ਲੱਗਾ ਹੈਗਾ।
ਇਹ ਚੁੱਲ੍ਹਾ ਚੱਲੀ ਯੂਨੀਅਨ ਦੇ ਬਦੌਲਤ ਹੈ ਜੀ। ਚੁੱਲ੍ਹਾ ਤਾਂ ਪਹਿਲਾਂ ਇਹਨਾਂ ਦਾ ਬੰਦ ਹੋ ਗਿਆ ਸੀ ਆਪਣਾ, ਜਿੰਨਾ ਦਿਨ ਲੱਗਦੇ ਵਾ ਉਹਨਾਂ ਦੀ ਤਨਖਾਹ ਮਿਲਦੀ ਤੇ ਕੋਈ ਇਹਨਾਂ ਨੂੰ ਕੋਈ ਸੰਡੇ ਨਹੀਂ ਮਿਲਦਾ ਤੇ ਕੋਈ ਨਹੀਂ। ਇਸ ਤੋਂ ਬਾਅਦ ਅੱਕ ਕੇ ਫੇਰ ਯੂਨੀਅਨ ਬਣੀ ਸੀ, ਉਹੀ ਯੂਨੀਅਨ ਦੇ ਟੁੱਟ ਗਿਆ ਜੋ ਇਹਨਾਂ ਨੇ ਸਾਡਾ ਚੁੱਲ੍ਹਾ ਬੰਦ ਹੁੰਦਾ ਹੈ। ਪਹਿਲਾਂ ਕਿਉਂ ਨਹੀਂ ਚੁੱਲ੍ਹਾ ਬੰਦ ਹੋਇਆ, ਅੱਜ ਕਿਉਂ ਹੋ ਰਿਹਾ? ਓਵਰ ਟਾਈਮ ਇਹ ਨਹੀਂ ਦਿੰਦੇ ਜੀ ਡਬਲ, ਜਿਹੜੇ ਕਹਿੰਦਾ ਸਾਨੂੰ ਸੰਡੇ ਡਬਲ ਮਿਲਦਾ ਇਹਨਾਂ ਨੂੰ।
ਆਪਣਾ ਕਹਿ ਰਹੇ ਨੇ ਵੀ ਓਵਰ ਟਾਈਮ
ਕਰ ਉਹਨਾਂ ਨੂੰ ਐ ਨਹੀਂ ਪਤਾ, ਇਹਨਾਂ ਨੂੰ ਐ ਪੁੱਛ ਲਓ ਜਾ ਕੇ ਵੀ ਸੰਡੇ ਦਾ ਡਬਲ ਟਾਈਮ ਬਣਦਾ ਕਿੰਨਾ ਹੈ।